ਦੇਖੋ ਇਹ ਜਿਹੜੇ ਸਿੱਖ ਸੰਸਥਾਵਾਂ ਨੂੰ ਬੇਨਤੀ ਆ ਜਿਹੜੇ ਚੱਕਰ ਚ ਪਿਆ ਆਪਾਂ ਉਹ ਲੜਾਈ ਬੰਦ ਕੀਤੀ ਜਾਵੇ ਜਿਹੜਾ ਸੰਘਰਸ਼ ਕਰਨ ਵਾਲਾ ਉਹ ਇਹ ਆ ਵੀ ਥੋੜਾ ਇਤਿਹਾਸ ਇਹ ਕੂੜੇ ਮੰਗੂ ਥੱਲੇ ਟੋਏ ਪਟਪਟ ਦੱਭਰੇ ਨੇ ਥੋੜਾ ਇਤਿਹਾਸ ਹੀ ਨਹੀਂ ਰਹਾ ਮਹਾਰਾਜ ਥੋੜਾ ਇਤਿਹਾਸ ਹੀ ਖਤਮ ਕਰ ਦੇਣਾ ਇਹਨਾਂ ਨੇ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਟਿਆਲੇ ਦੇ ਵਿੱਚ ਖੜੇ ਆ ਤੇ ਤੁਸੀਂ ਦੇਖ ਲਓ ਕੋਈ ਬੇ ਹਿਸਾਬ ਪੁਸਤਕਾ ਜੋ ਗ੍ਰੰਥਾਜੋਰ ਇਹਨਾਂ ਨੇ ਦਫਨ ਕਰਤਾ ਕੋਈ ਹਿਸਾਬ ਹੀ ਨਹੀਂ ਹੈਗਾ ਮਹਾਰਾਜ ਤੁਸੀਂ ਦੇਖੋ ਵੀ ਹਜੇ ਇੱਕ ਪਾਗਿਆ 3 4 ਚਾਰ ਪਹਿਲਾ ਪਾਗੋ ਉਹਨਾਂ ਤੋਂ ਪੁੱਛੋ ਕਿੱਥੇ ਨੇ ਇਹ 3 4 ਟਰਾਲੀਆਂ ਦੱਬ ਚੁੱਕੇ ਨੇ ਤੇ ਹਜੇ ਹੋਰ ਟਰਾਲੀਆਂ ਹੈਗੀਆਂ ਨੇ 15 ਕਿੰਨੀਆਂ ਨੇ ਟਰਾਲੀਆਂ ਬਾਬਾਈ 15 ਟਰਾਲੀਆਂ ਬਾਬਾਈ 15 ਟਰਾਲੀਆਂ ਇਹ ਦੱਬ ਚੁੱਕੇ ਨੇ ਇੱਕ ਏਦਾਂ ਹੀ ਖੱਡਾ ਇਧਰ ਆ ਇਹ ਵੀ ਮਹਾਨ ਕੋਸ਼ ਹੈ ਮੇਰੇ ਖਾਲ ਹਿੰਦੀ ਦੇ ਵਿੱਚ ਆ ਇਹ ਹਿੰਦੀ ਦੇ ਵਿੱਚ ਆ ਤੇ ਉਹ ਪਰਾਂ ਪੰਜਾਬੀ ਵਾਲਾ ਅਨਵਾਦ ਪਿਆ ਤੇ ਇਹ ਪੰਜਾਬੀ ਯੂਨੀਵਰਸਿਟੀ ਹੈ ਜੀ ਦੇਖੋ ਕਿੰਨਾ ਗ੍ਰੰਥ ਇਹ ਅੰਦਰੇ ਦਫਨ ਕਰ ਰਹੇ ਨੇ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਹਨਾ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਯਾਰ ਜਾਗ ਪੋ ਆਪਣੇ ਹੁਣ ਤਾਂ గ్రంథਾਂ ਦੇ ਗੱਲ ਆ ਗਈ ਜਾਗਪੋ ਹੁਣ ਜਾਗਪੋ ਯਾਰ ਇਹ ਸੰਘਰਸ਼ਾ ਇਹੀ ਵਿੱਢਣੇ ਨੇ ਤੇ ਸਹਾਇਤਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲ ਬਾਬੇ ਆਪਾਂ ਹੁਣੋਂ